ਤਰਨਤਾਰਨ ਦੀ ਪੁਲਿਸ ਕਿਉਂ ਹੋਈ ਸੁਸਤ? ਪੁਲਿਸ ਨੇ ਨਾਕੇ ਤਾਂ ਲਗਾਏ ਨੇ, ਪਰ ਮੁਲਾਜ਼ਮ ਹਨ ਗਾਇਬ। ਪੁਲਿਸ ਨੂੰ ਜਗਾਉਣ ਲਈ Spokesman ਟੀਵੀ ਨੇ ਚੁੱਕਿਆ ਬੀੜਾ। ਪਵਨ ਕੁਮਾਰ ਅਤੇ ਬਲਦੇਵ ਸਿੰਘ ਪੰਨੂ ਨੇ ਟੀਮ ਸਮੇਤ ਸ਼ਹਿਰ ਦਾ ਕੀਤਾ ਮੁਆਇਨਾ। ਤਰਨਤਾਰਨ ਵਿੱਚ ਬਣੇ ਪੁਲਿਸ ਨਾਕੇ ਤੁਸੀਂ ਵੀਡੀਓ ਰਾਹੀਂ ਦੇਖ ਸਕਦੇ ਹੋ ਕਿ ਉਸ ਵਿੱਚ ਕਿੰਨੇ ਪੁਲਿਸ ਮੁਲਾਜ਼ਮ ਤਾਇਨਾਤ ਨੇ। ਤਰਨਤਾਰਨ ਤੋਂ ਅੰਮ੍ਰਿਤਸਰ ਚੌਕ ਬਾਈਪਾਸ ਅਤੇ ਚੌਕ ਬੋੜੀਵਾਲਾ ਵਿੱਚ ਬਣੇ ਕਿਸੇ ਨਾਕੇ ਤੇ ਪੁਲਿਸ ਮੁਲਾਜ਼ਮ ਤਾਇਨਾਤ ਨਾ ਹੋਣ ਕਰਕੇ ਲੋਕਾਂ ਦੀ ਸੁਰੱਖਿਆ ਖਤਰੇ ਵਿੱਚ ਵਿਖਾਈ ਦੇ ਰਹੀ ਹੈ। ਤਰਨਤਾਰਨ ਸ਼ਹਿਰ ਦੇ ਅੰਦਰ ਵੱਖ-ਵੱਖ ਥਾਵਾਂ ਤੇ ਨਾਕੇ ਤਾਂ ਹਨ, ਪਰ ਇਹਨਾਂ ਨਾਕਿਆਂ ਤੇ ਪੁਲਿਸ ਮੁਲਾਜ਼ਮ ਦਿਖਾਈ ਨਹੀਂ ਦਿੰਦੇ। ਕੁਝ ਸਮੇਂ ਪਹਿਲਾਂ ਦੀਨਾਨਗਰ ਵਿੱਚ ਕੁਝ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਸੀ, ਜਿੱਥੇ ਪੁਲਿਸ ਨਾਕਾ ਨਹੀਂ ਸੀ ਤਾਂ ਅੱਤਵਾਦੀਆਂ ਨੇ ਖਾਲੀ ਪਏ ਚੌਂਕਾਂ ਦਾ ਫਾਇਦਾ ਉਠਾਉਂਦਿਆਂ ਕਾਫੀ ਪੁਲਿਸ ਮੁਲਾਜ਼ਮਾਂ ਦਾ ਨੁਕਸਾਨ ਕੀਤਾ ਸੀ। ਉਸ ਵਕਤ ਵੀ ਪੁਲਿਸ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਤਰਨਤਾਰਨ ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਸਵੇਰ ਦੇ ਸਮੇਂ ਲੋਕ ਆਪਣੇ ਰੁਜ਼ਗਾਰ ਲਈ ਦੂਰ-ਦੂਰ ਤੱਕ ਜਾਣ ਲਈ ਆਪਣੇ ਵਾਹਨਾਂ ਤੇ ਨਿਕਲਦੇ ਨੇ ਅਤੇ ਰਸਤੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਟਨਾ ਹੋ ਜਾਵੇ ਤਾਂ ਉਸ ਵਕਤ ਪੁਲਿਸ ਨੂੰ ਆਵਾਜ਼ ਦੇਣੀ ਤਾਂ ਦੂਰ, ਕਿਤੇ ਦੂਰ-ਦੂਰ ਤੱਕ ਵੀ ਵਿਖਾਈ ਨਹੀਂ ਦਿੰਦੇ।
ਤੇ ਇੱਥੇ ਤੁਸੀਂ ਵੇਖਣ ਨੂੰ ਮਿਲਿਆ ਕੋਈ ਪੁਲਿਸ ਕਰਮੀ ਹੈਗਾ, ਉਹ ਨਜ਼ਰ ਆਇਆ ਕੋਈ ਸਰ?
ਨਹੀਂ, ਕੋਈ ਨਹੀਂ ਆਇਆ।
ਤੇ ਕੀ ਜਿਵੇਂ ਹੁਣ ਕੋਈ ਕਿਸੇ ਤਰ੍ਹਾਂ ਕੋਈ ਹਾਦਸਾ ਹੋ ਜਾਂਦਾ ਵਾ, ਕੋਈ ਗੱਲਬਾਤ ਹੋ ਜਾਂਦੀ, ਕੋਈ ਲੁੱਟ ਖੋਹ ਹੋ ਜਾਂਦੀ ਆ, ਤੇ ਕੀ ਮੰਗ ਕਰਦੇ ਕਿ ਨਾਕਾ ਹੋਣਾ ਜ਼ਰੂਰੀ ਹੈ ਜੀ?
ਹਾਂਜੀ ਹਾਂਜੀ। ਨਾਕਾ ਹੋਣਾ ਜ਼ਰੂਰੀ ਹੈ ਜੀ, ਜਿਹੜੀ ਮੌਕੇ 'ਤੇ ਪੁਲਿਸ ਪਹੁੰਚ ਸਕੇ।
ਹਾਂ, ਤੇ ਇਹ ਮੇਨ ਚੌਂਕ ਕਿਹੜਾ ਹੈਗਾ ਇਹ?
ਇਹ ਮੇਨ ਚੌਕ ਬਾਈਪਾਸ ਅੰਮ੍ਰਿਤਸਰ ਦਾ ਜੀ।
ਤੇ ਇੱਥੇ ਕਿ ਜਿਵੇਂ ਹੁਣ ਰਾਤ ਦਾ ਸਮਾਂ ਵਾ ਤੇ ਤੇ ਜਿਹੜਾ ਹੁਣ ਦਾ ਸਵੇ ਸਵੇਰ ਦਾ ਟਾਈਮ ਹੈਗਾ ਕਿਸ ਤਰ੍ਹਾਂ ਦਾ ਵਾ?
ਹੁਣ ਕੋਈ ਨਹੀਂ ਹੈਗਾ ਜੀ, ਸਰ ਨਾਕੇ ਖਾਲੀ। ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਵੀ ਨਾਕੇ ਲੱਗਣੇ ਚਾਹੀਦੇ ਆ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ।
ਉਧਰ ਦੂਜੇ ਪਾਸੇ ਜਦੋਂ ਇਸ ਸੰਬੰਧੀ ਐਸਐਸਪੀ ਦਰਸ਼ਨ ਸਿੰਘ ਮਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਹਰ ਨਾਕੇ ਤੇ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਜਾਣਗੇ ਅਤੇ ਜੋ ਵੀ ਮੁਲਾਜ਼ਮ ਨਾਕੇ ਤੋਂ ਗੈਰ ਹਾਜ਼ਰ ਪਾਇਆ ਗਿਆ, ਉਸ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਮੈਂ ਇਹ ਰਿਵਿਊ ਕਰ ਰਿਹਾ। ਦੋ ਚਾਰ ਦਿਨ ਦੇ ਵਿੱਚ ਇਹ ਸਾਰੀ ਸਮੱਸਿਆ ਜਿਹੜੀ ਟ੍ਰੈਫਿਕ ਦੀ ਤਾਂ ਮੈਂ ਕੱਲ੍ਹ ਬੁਲਾ ਕੇ ਕਰ ਦਿੱਤੀ ਹੈ। ਮੈਂ ਹੋਰ ਮੁਲਾਜ਼ਮ ਤਾਇਨਾਤ ਕੀਤੇ ਨੇ ਅਤੇ ਡਾਇਰੈਕਸ਼ਨਾਂ ਦੇ ਦਿੱਤੀਆਂ ਨੇ। ਜਿਹੜੇ ਪੀ ਸੀ ਆਰ ਵਾਲੀ ਹੈ ਜੇ ਦੂਸਰੀਆਂ ਨੇ, ਇਹ ਜਿੱਥੇ ਜਿੱਥੇ ਇੰਪੋਰਟੈਂਟ ਪੁਆਇੰਟ ਨੇ ਇਹ ਤਾਇਨਾਤ ਕਰ ਦਿੱਤੀਆਂ ਜਾਣਗੀਆਂ। ਨਹੀਂ, ਰਾਤ ਨੂੰ ਸਾਡੇ ਜਿੰਨੇ ਨਾਕੇ ਹੁੰਦੇ ਨੇ ਅਸੀਂ ਲਾਉਣੇ ਆ। ਮੈਂ ਹੁਣ ਸਾਰੀ ਫੋਰਸ ਰਿਵਿਊ ਕੀਤੀ ਹੈ ਕੱਲ੍ਹ ਅਤੇ ਦੋ ਚਾਰ ਦਿਨ, ਦੋ ਦੋ ਇੱਕ ਦੋ ਦਿਨ ਦੇ ਵਿੱਚ ਅਸੀਂ ਇਹ ਸਾਰਾ ਕਰ ਦਾਂਗੇ।
ਇੱਥੇ ਐਸਐਸਪੀ ਦਰਸ਼ਨ ਸਿੰਘ ਮਾਨ ਨੇ ਮੁਲਾਜ਼ਮਾਂ ਖਿਲਾਫ ਬਣਦੀ ਕਾਰਵਾਈ ਦਾ ਭਰੋਸਾ ਤਾਂ ਦੇ ਦਿੱਤਾ, ਪਰ ਸਵਾਲ ਇਹ ਉੱਠਦੇ ਨੇ ਕਿ ਇਹ ਭਰੋਸੇ ਮੀਡੀਆ ਵੱਲੋਂ ਆਵਾਜ਼ ਉਠਾਉਣ ਤੋਂ ਬਾਅਦ ਹੀ ਕਿਉਂ ਦਿੱਤੇ ਜਾਂਦੇ ਨੇ? ਆਪਣੇ ਫਰਜ਼ਾਂ ਪ੍ਰਤੀ ਖੁਦ ਜ਼ਿੰਮੇਵਾਰ ਪੰਜਾਬ ਪੁਲਿਸ ਕਿਉਂ ਨਹੀਂ ਬਣ ਰਹੀ? ਸਪੋਕਸਮੈਨ ਟੀਵੀ ਦੇ ਲਈ ਤਰਨਤਾਰਨ ਤੋਂ ਬਲਦੇਵ ਸਿੰਘ ਪੰਨੂ ਦੇ ਨਾਲ ਪਵਨ ਕੁਮਾਰ ਦੀ ਰਿਪੋਰਟ।